ਤੂੰ ਐਸੀ ਬਖਸ਼ਿਸ਼ ਕਰ ਰੱਬਾ, ਕੁਝ ਚੰਗਾ ਕਰਕੇ ਜਾਵਾਂ ਮੈਂ। ਮੇਰਾ ਚੰਗਿਆਂ ਦੇ ਵਿੱਚ ਨਾਮ ਹੋਵੇ ਤੇ ਐਸੇ ਲੇਖ ਲਿਖਾਵਾਂ ਮੈਂ। ਤੂੰ ਐਸੀ ਬਖਸ਼ਿਸ਼ ਕਰ ਰੱਬਾ, ਕੁਝ ਚੰਗਾ ਕਰਕੇ ਜਾਵਾਂ ਮੈਂ। ਮੇਰਾ ਚੰਗਿਆਂ ਦੇ ਵਿੱਚ ਨਾਮ ਹੋਵੇ, ਤੈਥੋਂ ਐਸੇ ਲੇਖ ਲਿਖਾਵਾਂ ਮੈਂ।
ਚੱਲ, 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 ਚੱਲ।
ਕਾਵਾਂ ਲਈ ਬਣ ਜਾਂ ਰੁੱਖ ਸੰਘਣਾ, ਕੋਇਲ ਲਈ ਟਾਹਣੀ ਹੋਵਾਂ ਮੈਂ। ਤੋਤੇ ਲਈ ਚੂਰੀ ਬਣ ਜਾਵਾਂ, ਮੱਛਲੀ ਲਈ ਪਾਣੀ ਹੋਵਾਂ ਮੈਂ। ਕਾਵਾਂ ਲਈ ਬਣ ਜਾਂ ਰੁੱਖ ਸੰਘਣਾ, ਕੋਇਲ ਲਈ ਟਾਹਣੀ ਹੋਵਾਂ ਮੈਂ। ਤੋਤੇ ਲਈ ਚੂਰੀ ਬਣ ਜਾਵਾਂ, ਮੱਛਲੀ ਲਈ ਪਾਣੀ ਹੋਵਾਂ ਮੈਂ। ਮੈਂ ਸ਼ੱਕਰ ਬਣ ਜਾਂ ਕੀੜੀ ਲਈ, ਮੈਂ ਸ਼ੱਕਰ ਬਣ ਜਾਂ ਕੀੜੀ ਲਈ, ਸਭਨਾਂ ਨੂੰ ਚੋਗ ਚੁਗਾਵਾਂ ਮੈਂ। ਤੂੰ ਐਸੀ ਬਖਸ਼ਿਸ਼ ਕਰ ਰੱਬਾ, ਕੁਝ ਚੰਗਾ ਕਰਕੇ ਜਾਵਾਂ ਮੈਂ।
10 ਟੱਚ ਲੈਣੇ ਆ। ਰੈਡੀ, ਸਟਾਰਟ। 10 ਟੱਚ ਤੇਜ਼ ਫੁੱਲ ਜੱਗੂ। ਲੱਭੀ, ਖਿੱਚ, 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 ਹਿੰਮਤ ਨਾਲ ਖਿੱਚ। ਆਈਂ ਉੱਡੇ ਧੂੜ। ਖਿੱਚ, ਖਿੱਚ, ਖਿੱਚ ਭਾਰਤ ਹਿੰਮਤ ਨਾਲ। 10 ਟੱਚ ਹੀ ਇਹਦੇ ਲੈਣੇ ਆ। ਰੈਡੀ, ਸਟਾਰਟ। ਲਾਓ 10 ਟੱਚ। ਬੈਕ ਸਪ੍ਰਿੰਟ ਵੀ ਫੁੱਲ। ਚੱਲ ਚੱਲ, ਫੁੱਲ ਤੇਜ਼ ਭਾਰਤ। ਰੇਡਾਂ ਐ ਨਹੀਂ ਪੈਣਗੀਆਂ, ਪੱਟਾਂ 'ਚ ਜਾਨ ਪਈ ਹੋਊ ਤਾਂ ਫੇਰ ਹੀ ਪੈਣਗੀਆਂ। ਚੱਲ ਚੱਲ, ਹਿੰਮਤ ਨਾਲ ਬੈਕ। ਚੱਲ ਚੱਲ, ਉੱਠ, ਹਿੰਮਤ ਨਾਲ ਚੱਲ। ਰੈਡੀ, ਸਟਾਰਟ। 10 ਸਪਾਟੇ ਫੁੱਲ ਫਾਸਟ। ਖਿੱਚ ਕੇ ਦੋਨੇ ਸਾਈਡਾਂ ਤੇ। ਪੂਰੇ ਤੇਜ਼ ਫੁੱਲ। ਫੇਰ ਹੀ ਬਣੂ ਪਾਵਰ ਸਰੀਰ 'ਚ। ਖਿੱਚ, ਖਿੱਚ ਭਾਰਤ। ਖਿੱਚ ਕੇ ਤੇਜ਼। ਭੱਜ ਕੇ, ਭੱਜ ਕੇ ਤੇਜ਼। ਰੈਡੀ, ਸਟਾਰਟ। ਫੁੱਲ ਤੇਜ਼ ਭਾਰਤ, ਫੁੱਲ ਸਪੀਡ ਨਾਲ। ਅੱਗੇ ਚੱਲ, ਅੱਗੇ, ਅੱਗੇ ਚਲੋ ਲਾਈਨ ਤੱਕ। ਹਾਂ, ਠੀਕ ਹੈ, ਪੂਰਾ ਬੈਕ ਚੱਲ ਸਪੀਡ। ਇਹਦੇ ਨਾਲ ਆਉਣੀ ਹੈ ਪੱਟਾਂ 'ਚ ਪਾਵਰ ਭਾਰਤ, ਫੇਰ ਵੱਜਣਗੀਆਂ ਪ੍ਰੈਸਾਂ।